ਵਾਹਿਗੁਰੂ ਜੀ, ਆਪਣਾ ਕੀ ਨਾਮ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗਜਨ ਸਿੰਘ ਸੂਬੇਦਾਰ।
ਠੀਕ ਹੈ ਜੀ।
ਰਿਟਾਇਰਮੈਂਟ ਆਏ ਜੀ।
ਤੇ ਆਪਣਾ ਕੋਈ ਨੁਕਸਾਨ ਹੋਇਆ ਇੱਥੇ?
ਹਾਂਜੀ, ਸਾਡੇ ਵੀ 12 ਕਿੱਲੇ ਆ ਜ਼ਮੀਨ ਦੇ ਤੇ ਸਾਰੇ ਬਰਬਾਦ ਹੋ ਗਏ ਆ ਜੀ। ਤੇ ਇਹ ਤਕਰੀਬਨ ਹਰ ਸਾਲ ਹੀ ਹੋ ਜਾਂਦੇ ਆ ਤੇ ਪਹਿਲਾਂ 23 ਦੇ ਵਿੱਚ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਤੇ ਉਦੋਂ ਵੀ ਖਾਲਸਾ ਏਡ ਵਾਲੇ ਆਏ ਸੀ, ਉਹਨਾਂ ਨੇ ਸਾਡੀ ਕਾਫੀ ਮਦਦ ਕੀਤੀ ਆ। ਕਿਉਂ ਨਹੀਂ ਤੇ ਸਾਡੇ ਕੋਲੋਂ ਤਾਂ ਜ਼ਮੀਨਾਂ ਪੱਧਰੀਆਂ ਹੋਣੀਆਂ ਨਹੀਂ, ਕਿਉਂ ਅਸੀਂ ਪਹਿਲਾਂ ਹੀ ਬਹੁਤ ਮਾਰ ਪੈਣ ਡਈ ਸਾਨੂੰ ਤੇ ਉਹਨਾਂ ਨੇ ਸਾਡੀ ਕਾਫੀ ਮਦਦ ਕੀਤੀ ਸੀ। ਸਾਨੂੰ ਬੰਨ੍ਹ ਵੀ ਬੰਨ੍ਹ ਕੇ ਦੇ ਕੇ ਗਏ ਸੀ, ਸਾਡੀਆਂ ਜ਼ਮੀਨਾਂ ਵੀ ਪੱਧਰੀਆਂ ਕਰਾ ਕੇ ਗਏ ਸੀ।
ਤੇ ਉਹ ਬੰਨ੍ਹ ਦੁਬਾਰਾ ਟੁੱਟ ਗਿਆ ਜਿਹੜਾ 23 ਚ ਬੰਨ੍ਹਿਆ ਸੀ?
ਹਾਂਜੀ, ਹਾਂਜੀ, ਉਹਨਾਂ ਜਿਹੜਾ ਬੰਨ੍ਹ ਸੀ ਉਹ ਫਿਰ ਟੁੱਟ ਗਿਆ, ਕਿਉਂ ਪਾਣੀ ਬਹੁਤ ਜ਼ਿਆਦਾ ਸੀ ਪਿੱਛੋਂ, ਪਾਣੀ ਦਾ ਵਹਾਅ ਬਹੁਤ ਤੇਜ਼ ਸੀ। ਤੇ
ਜਦੋਂ ਤੁਸੀਂ ਇਹ ਜਿਹੜਾ ਪਾਣੀ ਕਿਸ ਦਿਨ ਆਇਆ ਇੱਥੇ?
ਇਹ ਤਕਰੀਬਨ 2-3 ਤਰੀਕ ਤੋਂ ਸ਼ੁਰੂ ਹੋ ਗਿਆ ਜੀ।
ਠੀਕ ਹੈ।
2-3 ਤਰੀਕ ਤੋਂ।
ਦਿਨੇ ਆਇਆ ਕਿ ਰਾਤ ਨੂੰ ਆਇਆ?
ਇਹ ਰਾਤ ਨੂੰ ਆ ਗਿਆ ਜੀ।
ਠੀਕ ਹੈ, ਤੁਸੀਂ ਦੇਖ ਲਿਆ ਕਿ ਪਤਾ ਲੱਗ ਗਿਆ?
ਰਾਤ ਨੂੰ ਆਇਆ, ਪਤਾ ਲੱਗ ਗਿਆ। ਜਿਹੜੇ ਮਤਲਬ ਬਾਹਰ ਬਾਈਕਾਂ ਦੇ ਵਾਲੇ ਆ, ਉਹਨਾਂ ਨੇ ਫਿਰ ਫੋਨ ਫਾਨ ਕੀਤੇ, ਦੱਸਿਆ ਵੀ ਪਾਣੀ ਆਉਣ ਡਿਆ ਵਾ।
ਹਾਂ ਹਾਂ। ਕਿਸਾਨ ਦੀ ਜਿਹੜੀ ਜ਼ਮੀਨ ਹੁੰਦੀ ਮਾਂ ਹੁੰਦੀ ਆ, ਤੁਸੀਂ ਪੁੱਤਾਂ ਵਾਂਗੂ ਫਸਲਾਂ ਪਾਲੀਆਂ, ਤੁਹਾਡੀਆਂ ਅੱਖਾਂ ਸਾਹਮਣੇ ਰਾਤੋਂ ਰਾਤ ਡੁੱਬ ਗਈਆਂ, ਤੇ ਉਦਾਂ ਕਿੱਦਾਂ ਦਾ ਲੱਗਾ ਉਸ ਸਮੇਂ?
ਬਹੁਤ ਜ਼ਿਆਦਾ ਜੀ, ਵੇਖ ਕੇ ਰੋਣ ਆਉਂਦਾ ਹੈ। ਮਤਲਬ ਨਾ ਰੋ ਸਕਦੇ ਆ, ਨਾ ਹੱਸ ਸਕਦੇ ਆ।
ਠੀਕ ਹੈ।
ਕਿਉਂ ਇੰਨਾ ਜ਼ਿਆਦਾ ਨੁਕਸਾਨ ਹੋ ਗਿਆ ਵਾ, ਲੋਕਾਂ ਵੱਲ ਵੇਖ ਵੇਖ ਕੇ, ਜਿਹੜੇ ਵਿਚਾਰੇ ਅੰਦਰ ਬੈਠੇ ਆ, ਉਹਨਾਂ ਕੋਲ ਨਾ ਕੋਈ ਖਾਣ ਨੂੰ ਕੋਈ ਦਾਣਾ ਹੈ, ਨਾ ਕੋਈ ਡੰਗਰਾਂ ਵਾਸਤੇ ਕੋਈ ਚਾਰਾ ਹੈ। ਕਈ ਵੀਰ ਸਾਡੇ ਮਦਦ ਵਾਸਤੇ ਆਉਣ ਡਏ ਆ, ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਨ ਡਏ ਆ। ਤੇ ਬਾਕੀ ਹੋਰ ਵੀ ਵੀਰ ਜਿਹੜਾ ਕੋਈ ਸੁਣਦਾ, ਉਹ ਆਵੇ, ਸਾਡੀ ਮਦਦ ਕਰੇ। ਜ਼ਿਆਦਾ ਸਾਨੂੰ ਮਦਦ ਦੀ ਜ਼ਰੂਰਤ ਹੁਣ ਪੈਣੀ ਆ ਜਦੋਂ ਪਾਣੀ ਉਤਰ ਗਿਆ, ਉਹ ਤੋਂ ਬਾਅਦ ਅਸੀਂ ਇਹ ਬੰਨ੍ਹ ਬੰਨ੍ਹਣੇ ਆ। ਫਿਰ ਸਾਨੂੰ ਤੇਲ ਦੀ ਜ਼ਰੂਰਤ ਪੈਣੀ ਆ, ਖਾਲੀ ਤੋੜਿਆਂ ਦੀਆਂ, ਰੱਸੀਆਂ ਦੀ ਜ਼ਿਆਦਾ ਜ਼ਰੂਰਤ ਪੈਣੀ ਆ। ਬਾਕੀ ਕੋਈ ਸੇਵਾ ਆਪਣੇ ਤਨ ਮਨ ਨਾਲ ਕਰ ਸਕਦਾ, ਜ਼ਿਆਦਾ ਉਹਨਾਂ ਦੀ ਜ਼ਰੂਰਤ ਪੈਣੀ ਆ।
ਠੀਕ ਹੈ ਜੀ। ਮਤਲਬ ਜਦੋਂ ਪਾਣੀ ਥੱਲੇ ਉਤਰੂਗਾ, ਉਸ ਤੋਂ ਬਾਅਦ ਹੀ ਇਹਦੀ ਲੋੜ ਪਊਗੀ, ਜਿਵੇਂ ਡੀਜ਼ਲ ਦੀ ਲੋੜ ਹੋ ਗਈ, ਟਰੈਕਟਰਾਂ ਦੀ ਲੋੜ ਹੋ ਗਈ, ਤੁਸੀਂ ਇਹਦੀ ਦੱਸ ਰਹੇ।
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ ਜੀ।
ਹਾਂਜੀ।